ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤਿਆਰੀਆਂ, ਤਿਆਰੀਆਂ, ਤਿਆਰੀਆਂ। ਸਵਾਗਤ ਆ ਤੁਹਾਡਾ ਅੱਜ ਦੇ ਬਲੌਗ 'ਚ। ਟੈਂਟ ਲਾਉਣ ਲੱਗ ਗਏ ਕਹਿੰਦੇ ਮੁੰਡੇ। ਕਿਵੇਂ? ਨਹੀਂ ਨਹੀਂ, ਪਹਿਲਾਂ ਕਰ, ਕੀ ਕਹਿੰਦਾ ਸੀਗਾ? ਤੋਪਾਂ ਜੀਆਂ ਦੀ ਗੱਲ ਕਰਦਾ ਸੀਗਾ।
ਤੂੰ ਵਾਇਰਲ ਕਰ ਦੇਗਾ।
ਹੈ? ਹੈ ਓਏ, ਆਜੋ ਜੀ, ਆਜੋ ਜੀ।
ਆ ਗਏ ਜੀ, ਆ ਗਏ, ਆ ਗਏ ਜੀ, ਆ ਗਏ।
ਜੀ ਆਇਆਂ ਨੂੰ। ਇਹ ਕਾਕਾ ਜੀ ਕਹਿੰਦੇ ਚੰਡੀਗੜ੍ਹ ਤੋਂ ਮੁੜ ਚੁੱਕੇ ਨੇ, ਕਹਿੰਦੇ ਕੰਮ ਕਰਾਉਣਾ।
ਕੱਲ ਨੂੰ ਵਾਪਸੀ ਆਪਣੀ ਜੀ, ਕੱਲ ਨੂੰ ਵਾਪਸੀ।
ਕੱਲ ਨੂੰ ਵਾਪਸੀ ਵੀ ਆ, ਕੰਮ ਕਰਾਉਣਾ ਹੈ, ਹੈਂ?
ਹੋਰ ਮੈਂ ਤੁਹਾਡੇ ਨਾਲ ਪੁਰਾਣੀ ਲਿਹਾਜ਼ ਆ ਬੜਾ ਵਗ ਜੀ।
ਅੱਛਾ, ਪੁਰਾਣੀ ਲਿਹਾਜ਼ ਦੀ ਗੱਲ ਹੋ ਗਈ।
ਲਿਹਾਜ਼ ਦੀ ਗੱਲ ਹੈ, ਭਰਾਵਾਂ ਭਰਾਵਾਂ ਦੀ ਗੱਲ ਹੈ, ਬਾਬਾ ਜੀ।
ਠੀਕ ਹੈ। ਕਿਉਂ ਜੀ?
ਉਹ ਕਿਸੇ ਨੇ ਫਲੂਦਾ ਪੀਣਾ, ਖਾਣਾ? ਖਾਂਦੇ ਹੁੰਦੇ ਕਿ ਪੀਂਦੇ ਹੁੰਦੇ ਆ?
ਇਹਦਾ ਤਿਆਰ ਨਹੀਂ ਹੋਇਆ।
ਆ ਕੀ ਕਰੀ ਜਾਣਾ ਓਏ?
ਖਿੱਚ ਦੇ।
ਨਹੀਂ ਬਸ। ਸੈੱਟ ਜੀ।
ਕਿੰਨਾ ਕਰਨਾ ਬਾਈ? ਓਏ ਭੈਣ ਦਾ ਨਹੀਂ ਪਤਾ ਕਿੱਥੇ ਕਿੱਥੇ ਫੱਕੀ ਹੋਈ ਤੂੰ।
ਓਏ, ਇੱਕ ਚਾਹੀਦਾ ਕਿ ਦੋ ਚਾਹੀਦੇ ਅੱਜ? ਹੈਂ? ਹਾਂ, ਰੇੜੀ ਲਿਆਵਾਂ?
ਨਹੀਂ, ਸ਼ਕਲ ਦੇਖ ਲੈਂਦੇ ਤਾਂ ਜਾਸਾ ਹੋ ਗਿਆ ਸੀ। ਫਿਰ ਤਾਂ ਦੇਖ ਸੀ ਬਸ।
ਹਾਂ।
ਭੈਣ ਨੇ ਛੱਡ ਖੋਲਦੇ ਦੋ।
ਲੈ ਕਰਾ। ਅੱਖਾਂ 'ਚ ਪਾ ਦੀ ਓਏ।
ਆਹ ਅੱਖ 'ਚ ਨਹੀਂ ਬਈ, ਮੂੰਹ 'ਚ ਪਾਈ ਆ।
ਮਿਰਚਾਂ ਦਾ ਕੰਮ ਆ ਯਾਰ, ਆਏ ਨਾ ਕਰੋ ਯਾਰ। ਓਏ ਪਾਣੀ ਮਾਰ ਲਿਆ ਬਾਈ ਫੁੱਟ ਕੇ।
ਅੱਖ 'ਚ ਪਈ ਓਏ।
ਫੁੱਟ ਫੁੱਟ ਪਾਣੀ ਮਾਰ ਯਾਰ।
ਜਾ ਯਾਰ, ਜਾ ਯਾਰ ਜੋ।
ਸੱਚੀ ਬਾਬੇ।
ਓ ਯਾਰ ਐ ਨਹੀਂ ਕਰੀਦਾ ਹੁੰਦਾ ਯਾਰ, ਭੈਣਾ ਮਿਰਚਾਂ ਦਾ ਕਿਹੜਾ ਜੋੜ ਹੈਗੀ ਯਾਰ।
ਹੋਰ ਯਾਰ, ਤੈਨੂੰ ਪਤਾ ਨਾਲੇ ਬਲੌਗ ਸ਼ੂਟ ਕਰ ਰਹੇਗਾ।
ਓਏ ਮੈਂ ਚੌੜ ਕਰਦਾ ਸੀ ਬਈ ਯਾਰ।
ਦੇਖ ਬਾਈ, ਕਦੇ ਮਿਰਚ ਦੀ ਜੋੜ ਨਹੀਂ ਕਰੀਦੀ ਹੁੰਦੀ, ਠੀਕ ਹੈ? ਹੋਰ ਕਿਹਦੀ ਜੋੜ ਨਹੀਂ ਕਰੀਦੀ ਹੁੰਦੀ, ਮਿਰਚ ਦੀ ਤਾਂ ਖਾਸ ਕਰਕੇ ਨਹੀਂ ਕਰੀਦੀ ਹੁੰਦੀ।
ਮੇਰੇ ਹੱਥਾਂ ਮਿਰਚ ਵਾਲੇ ਆ।
ਹੁਣ ਸਾਬਣ ਨਾਲ ਹੱਥ ਧਵਾਈਏ ਜਾਂ ਯਾਰ ਗੁਰਲੀਨ।
ਉਹ ਮੈਂ ਤਾਂ ਕੰਟੈਂਟ ਬਣਾਇਆ ਯਾਰ, ਮੈਂ ਕਿਹਾ ਮਾੜਾ ਜਿਹਾ 2 ਮਿੰਟ ਦਾ ਕੰਟੈਂਟ ਬਣ ਜਾਊਗਾ।
ਅੱਛਾ, ਫਿਰ ਹੁਣ ਆਪਾਂ ਥੰਬਨੇਲ ਲਾਈਏ, ਮਿਰਚਾਂ ਪਾਈਆਂ ਅੱਖਾਂ 'ਚ।
ਥੰਬਨੇਲ।
ਗੁਰਜੋਤ ਨੇ ਐ ਪਾਤੀਆਂ, ਹੋਰ ਉਹ ਤਾਂ ਹੀ ਤਾਂ ਉੱਠ ਕੇ ਗਿਆ ਯਾਰ। ਐ ਨਹੀਂ ਹੁੰਦਾ ਯਾਰ।
ਚੌੜ। ਕੀ ਹੈ ਨਾ, ਸਿਲੰਡਰ ਫੜ ਗਿਆ ਕਰ ਕਰ ਯਾਰ। ਹਾਂ ਹਟ ਤੂੰ ਵੀ ਹਟ।
ਦੇਖ ਕੇ ਭਾਈ, ਹੋਰ ਕਿਤੇ ਮੂੰਹ ਮਚਾ ਦੇ। ਬਸ ਆਓ।
ਓ ਛੱਡ ਦੋ।
ਹੈਲੋ, ਆਣਾ ਸੁਣੇ ਜੇ
ਆਉਣ ਦੇ, ਛੱਡ ਦੇ।
ਉਹ ਸਾਹਮਣੇ ਤਾਂ ਨੀਲੇ ਕਰੇਟ ਪਏ ਆ ਡੈਡੀ, ਦੋ। ਕਿੰਨੇ? ਦੋ ਨੀਲੇ ਕਰੇਟ ਪਏ ਆ ਸਾਹਮਣੇ।
ਲਾ ਵੀ ਲੈ ਇਹਨੂੰ। ਓਏ ਯਾਰ ਗੁੱਡ ਜੀ ਨੀਵਾਂ ਕਰ ਬਈ ਮਾੜਾ ਜਿਹਾ।
ਚੱਕੋ ਪਿਆਓ ਕੁਰਸੀਆਂ।
ਨਹੀਂ ਫੇਰ ਕਾਈ ਕਦੀ।